ਸਤਿ ਸ਼੍ਰੀ ਅਕਾਲ ਜੀ। ਕਾਸ਼ ਤੂੰ ਮੈਨੂੰ ਸਮਝ ਪਾਉਂਦਾ ਕਿ ਮੈਂ ਵੀ ਉਹਦੇ ਨਾਲ ਦਰਾਣੀ ਜਠਾਣੀ ਵਾਲਾ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਦੋਂ ਉਹ ਪਹਿਲੀ ਵਾਰ ਘਰ ਆਈ ਸੀ ਨਾ, ਤਾਂ ਸਾਰਿਆਂ ਤੋਂ ਜ਼ਿਆਦਾ ਮੈਂ ਹੀ ਖੁਸ਼ ਸੀ, ਇਹ ਸੋਚ ਕੇ ਕਿ ਚਲੋ ਕੋਈ ਮੇਰੇ ਵਾਂਗ ਦੂਜੇ ਘਰ ਤੋਂ ਇਸ ਘਰ ਆਈ ਆ ਤਾਂ ਇਹ ਮੇਰੀ ਆਪਣੀ ਹੋਊਗੀ। ਪਰ ਨਹੀਂ, ਤੁਸੀਂ ਵੀ ਇੱਕ ਗੱਲ ਨੂੰ ਹੀ ਫੜ ਕੇ ਬਹਿ ਜਾਂਦੇ ਹੋ। ਨਿਸ਼ਾ ਬੋਲੀ, ਦਿਓਰ ਜੀ, ਆਪਣਾ ਦਹੀਂ ਕਿਹਨੂੰ ਖੱਟਾ ਲੱਗਦਾ ਆ? ਤੁਹਾਡੀ ਘਰਵਾਲੀ ਕੋਈ ਨਿਆਣੀ ਨਹੀਂ ਆ। ਉਹਦੀਆਂ ਚਲਾਕੀਆਂ ਹੁਣ ਮੈਂ ਚੰਗੀ ਤਰ੍ਹਾਂ ਸਮਝ ਗਈ ਆ। ਸ਼ੁਰੂ ਸ਼ੁਰੂ ਵਿੱਚ ਤਾਂ 6 ਮਹੀਨੇ ਭੈਣ ਭੈਣ ਕਹਿ ਕੇ ਮੇਰੇ ਨਾਲ ਲੱਗੀ ਰਹੀ ਤੇ ਆਪਣੇ ਕੰਮ ਕਰਾਉਂਦੀ ਰਹੀ। ਫਿਰ ਝੂਠ ਬੋਲ ਕੇ ਮਾਂ ਜੀ ਨੂੰ ਮੇਰੇ ਖਿਲਾਫ ਕਰਦੀ ਰਹੀ, ਜੋ ਮੈਂ ਬਰਦਾਸ਼ਤ ਨਹੀਂ ਕਰੂੰਗੀ। ਰਿਸ਼ਤਿਆਂ ਵਿੱਚ ਭਰੋਸਾ ਤੇ ਇੱਕ ਦੂਜੇ ਲਈ ਪਿਆਰ ਸਨਮਾਨ ਹੋਣਾ ਚਾਹੀਦਾ ਆ, ਫਿਰ ਹੀ ਰਿਸ਼ਤੇ ਨਿਭਦੇ ਆ। ਜੇ ਉਹ ਰਿਸ਼ਤਿਆਂ ਨੂੰ ਚਲਾਕੀ ਨਾਲ ਨਿਭਾਉਣਾ ਚਾਹੁੰਦੀ ਆ ਨਾ, ਤਾਂ ਮੈਨੂੰ ਮਾਫ ਕਰੋ। ਤੁਹਾਡੀ ਘਰਵਾਲੀ ਤੁਹਾਨੂੰ ਮੁਬਾਰਕ ਹੋਵੇ। ਇੰਨਾ ਕਹਿ ਕੇ ਨਿਸ਼ਾ ਰਸੋਈ ਤੋਂ ਬਾਹਰ ਚਲੀ ਗਈ। ਅਗਲੇ ਦਿਨ ਐਤਵਾਰ ਸੀ। ਨਿਸ਼ਾ ਨੇ ਆਪਣੇ ਦੋਵੇਂ ਬੱਚਿਆਂ ਤੇ ਘਰ ਵਾਲੇ, ਸੱਸ ਸਹੁਰੇ ਸਾਰਿਆਂ ਨੂੰ ਆਲੂ ਵਾਲੇ ਪਰੌਂਠੇ ਪਕਾ ਕੇ ਖਵਾ ਦਿੱਤੇ ਤੇ ਆਪਣੇ ਲਈ ਲੈ ਕੇ ਉਹ ਕਮਰੇ 'ਚ ਚਲੀ ਗਈ। ਰੂਹੀ ਤੇ ਮਨੀਸ਼ ਆਰਾਮ ਨਾਲ 10 ਵਜੇ ਉੱਠੇ। ਨਿਸ਼ਾ ਆਪਣੀ ਪਲੇਟ ਰਸੋਈ ਵਿੱਚ ਰੱਖਣ ਚੱਲੀ ਸੀ, ਉਦੋਂ ਹੀ ਉਧਰੋਂ ਮਨੀਸ਼ ਆਉਂਦਾ ਹੋਇਆ ਦਿਖ ਗਿਆ। ਉਹਨੇ ਟੇਢੀ ਨਜ਼ਰ ਨਾਲ ਨਿਸ਼ਾ ਨੂੰ ਵੇਖਿਆ ਤੇ ਆਪਣੀ ਮਾਂ ਨੂੰ ਕਿਹਾ, ਮਾਂ, ਕੀ ਐਤਵਾਰ ਨੂੰ ਭੁੱਖ ਹੜਤਾਲ ਹੁੰਦੀ ਆ? ਬਿਮਲਾ ਜੀ ਹੱਸ ਕੇ ਬੋਲੀ, ਨਹੀਂ ਪੁੱਤ, ਐਵੇਂ ਕਿਉਂ ਪੁੱਛ ਰਿਹਾ ਆ? ਮਨੀਸ਼ ਬੋਲਿਆ, ਇਸ ਘਰ ਦੀ ਹਵਾ ਬਦਲ ਰਹੀ ਆ, ਮੈਨੂੰ ਭੁੱਖ ਲੱਗੀ ਆ, ਨਾਸ਼ਤਾ ਲਿਆ ਦਿਓ, ਹੋਰ ਕੀ ਬੋਲੂੰਗਾ ਮਾਂ? ਬਿਮਲਾ ਜੀ ਨੇ ਇੱਧਰ ਉੱਧਰ ਵੇਖਿਆ ਤੇ ਫਿਰ ਬੋਲੀ, ਛੋਟੀ ਬਹੂ ਆਉਂਦੀ ਹੋਊਗੀ, ਉਹ ਤੇਰੇ ਲਈ ਨਾਸ਼ਤਾ ਬਣਾ ਦਊਗੀ। ਮਨੀਸ਼ ਹੈਰਾਨ ਹੋ ਕੇ ਬੋਲਿਆ, ਕੀ ਤੁਸੀਂ ਸਾਰਿਆਂ ਨੇ ਨਾਸ਼ਤਾ ਕਰ ਲਿਆ ਤੇ ਮੇਰੇ ਲਈ ਨਹੀਂ ਆ? ਤੇ ਮੇਰਾ ਨਾਸ਼ਤਾ ਰੂਹੀ ਕਿਉਂ ਬਣਾਊਗੀ? ਤੁਸੀਂ ਇਸ ਘਰ ਦੇ ਵੱਡੇ ਹੋ, ਕੀ ਤੁਸੀਂ ਭੁੱਲ ਗਏ? ਘਰ ਹੋਵੇ ਜਾਂ ਰਸੋਈ, ਹਰ ਫੈਸਲਾ ਤੁਸੀਂ ਲਓਗੇ, ਕੋਈ ਹੋਰ ਨਹੀਂ। ਉਦੋਂ ਹੀ ਉਧਰੋਂ ਨਿਸ਼ਾ ਮੁਸਕਰਾਉਂਦੀ ਹੋਈ ਆਈ ਤੇ ਬੋਲੀ, ਸਹੀ ਕਿਹਾ ਦਿਓਰ ਜੀ ਤੁਸੀਂ, ਖਰਬੂਜੇ ਨੂੰ ਵੇਖ ਕੇ ਖਰਬੂਜਾ ਹੀ ਰੰਗ ਬਦਲਦਾ ਆ। ਮਾਂ ਜੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਇਹ ਉਹਨਾਂ ਦਾ ਹੀ ਫੈਸਲਾ ਆ ਕਿ ਹੁਣ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਚੁੱਕੀਏ? ਤਾਂ ਲਓ, ਮੈਂ ਤਾਂ ਇੱਕ ਆਗਿਆਕਾਰੀ ਬਹੂ ਦਾ ਫਰਜ਼ ਨਿਭਾ ਲਿਆ ਤੇ ਆਪਣੇ ਨਾਲ ਸੱਸ ਸਹੁਰੇ ਦਾ ਵੀ ਢਿੱਡ ਭਰ ਦਿੱਤਾ, ਹਨਾ ਮਾਂ ਜੀ? ਇੰਨਾ ਕਹਿ ਕੇ ਨਿਸ਼ਾ ਚਲੀ ਗਈ। ਨਿਸ਼ਾ ਦੇ ਜਾਂਦੇ ਹੀ ਮਨੀਸ਼ ਬੋਲਿਆ, ਮਾਂ, ਇਹ ਸਾਰਾ ਕੁਝ ਕੀ ਚੱਲ ਰਿਹਾ ਆ? ਮੈਨੂੰ ਖੁੱਲ੍ਹ ਕੇ ਤੁਸੀਂ ਦੱਸੋ। ਬਿਮਲਾ ਜੀ ਨੇ ਕਿਹਾ, ਪੁੱਤ, ਛੋਟੀ ਬਹੂ ਦੇ ਨਾਲ ਨਾਲ ਮੇਰੀ ਵੀ ਗਲਤੀ ਆ। ਇੱਕ ਦਿਨ ਉਹ ਬਹੂ ਦੀ ਸ਼ਿਕਾਇਤ ਕਰ ਰਹੀ ਸੀ ਤਾਂ ਮੈਂ ਵੀ ਸੁਣ ਰਹੀ ਸੀ। ਤੇਰੇ ਵਿਆਹ ਹੋਏ ਨੂੰ 1 ਸਾਲ ਤੋਂ ਉੱਤੇ ਹੋ ਗਿਆ, ਹੁਣ ਤੇਰੀ ਘਰਵਾਲੀ ਘਰ ਦਾ ਇੱਕ ਕੰਮ ਨਹੀਂ ਕਰਦੀ। ਮਨੀਸ਼ ਬੋਲਿਆ, ਮਾਂ, ਇਹਨਾਂ ਸਾਰੀਆਂ ਗੱਲਾਂ ਨਾਲ ਨਾਸ਼ਤੇ ਦਾ ਕੀ ਲੈਣਾ ਦੇਣਾ? ਬਿਮਲਾ ਜੀ ਨੇ ਕਿਹਾ, ਪੁੱਤ, ਅੱਜ ਤੱਕ ਰਸੋਈ ਦੀ ਜ਼ਿੰਮੇਵਾਰੀ ਤਾਂ ਵੱਡੀ ਬਹੂ ਨੇ ਹੀ ਚੁੱਕੀ ਸੀ।
ਉੱਤੋਂ ਉਸ ਦਿਨ ਕਿੱਟੀ ਪਾਰਟੀ 'ਚ ਤੇਰੀ ਘਰ ਵਾਲੀ ਆਪਣੀਆਂ ਸਹੇਲੀਆਂ ਦੇ ਸਾਹਮਣੇ ਬੋਲੀ ਕਿ ਮੇਰੀ ਜਠਾਣੀ ਨੂੰ ਬੁੱਧੂ ਬਣਾਉਣਾ ਬੜਾ ਆਸਾਨ ਆ, ਤੇ ਨਿਸ਼ਾ ਨੇ ਸਾਰਾ ਕੁਝ ਸੁਣ ਲਿਆ ਸੀ। ਬਸ। ਮਨੀਸ਼ ਬੋਲਿਆ, ਇਹ ਕੀ ਕਹਿ ਰਹੇ ਹੋ ਤੁਸੀਂ? ਰੂਹੀ ਨੇ ਭਾਬੀ ਨੂੰ ਇਹ ਕਿਹਾ ਤੇ ਉਹਦੀ ਇਸ ਗਲਤੀ ਵਿੱਚ ਤੁਸੀਂ ਵੀ ਸ਼ਾਮਲ ਹੋ? ਮਾਂ, ਜੇ ਭਾਬੀ ਨਾਰਾਜ਼ ਹੋ ਗਈ ਤਾਂ ਉਹਨਾਂ ਨੂੰ ਮਨਾਓ, ਨਹੀਂ ਤਾਂ ਘਰ ਦੇ ਹਾਲਾਤ ਖਰਾਬ ਹੋ ਜਾਣਗੇ। ਬਿਮਲਾ ਜੀ ਨੇ ਕਿਹਾ, ਨਹੀਂ, ਕੁਝ ਨਹੀਂ ਹੋਊਗਾ। ਜਦੋਂ ਤੇਰੀ ਭਾਬੀ ਨੇ ਉਸ ਦਿਨ ਸਾਰਾ ਕੁਝ ਸੁਣ ਲਿਆ ਸੀ ਨਾ, ਤਾਂ ਬੜਾ ਹੰਗਾਮਾ ਹੋਇਆ ਸੀ। ਉਹ ਤਾਂ ਘਰ ਛੱਡ ਕੇ ਜਾਣ ਨੂੰ ਤਿਆਰ ਹੋ ਗਈ ਸੀ। ਬੜੀ ਮੁਸ਼ਕਲ ਨਾਲ ਮੈਂ ਤੇ ਤੇਰੇ ਪਿਓ ਨੇ ਉਹਨੂੰ ਸਮਝਾਇਆ ਤੇ ਉਸੇ ਵਕਤ ਮੈਂ ਅਣਜਾਣੇ 'ਚ ਕਹਿ ਦਿੱਤਾ ਕਿ ਤੁਸੀਂ ਦੋਵੇਂ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲ ਲਓ। ਮਨੀਸ਼ ਨੇ ਕਿਹਾ, ਇਹ ਤੁਸੀਂ ਕੀ ਕੀਤਾ? ਤੁਹਾਨੂੰ ਪਤਾ ਹੈ ਰੂਹੀ ਨੂੰ ਘਰ ਦਾ ਇੱਕ ਕੰਮ ਨਹੀਂ ਆਉਂਦਾ ਤੇ ਨਾ ਹੀ ਉਹਦੇ ਕੋਲੋਂ ਕੋਈ ਕੰਮ ਹੁੰਦਾ ਆ। ਤੁਸੀਂ ਤਾਂ ਗਲਤੀ ਕਰਕੇ ਵੀ ਭਾਬੀ ਦੇ ਨਾਲ ਹੀ ਹੋ ਤੇ ਮੈਨੂੰ ਫਸਾ ਦਿੱਤਾ। ਬਿਮਲਾ ਜੀ ਨੇ ਕਿਹਾ, ਪੁੱਤ, ਆਪਣੀ ਘਰਵਾਲੀ ਨੂੰ ਕਹਿ ਕਿ ਆਪਣਾ ਘਰ ਸੰਭਾਲੇ। ਹਜੇ ਤਾਂ ਤੁਸੀਂ ਦੋ ਹੀ ਹੋ, ਕੱਲ੍ਹ ਨੂੰ ਤੇਰੇ ਬੱਚੇ ਹੋ ਜਾਣਗੇ ਤੇ ਆਖਿਰ ਵੱਡੀ ਬਹੂ ਕਦੋਂ ਤੱਕ ਸਾਰਾ ਕੁਝ ਸੰਭਾਲਦੀ ਰਹੂਗੀ? ਇੱਕ ਨਾ ਇੱਕ ਦਿਨ ਤੇਰੀ ਘਰਵਾਲੀ ਨੂੰ ਜ਼ਿੰਮੇਵਾਰੀਆਂ ਤਾਂ ਸੰਭਾਲਣੀਆਂ ਹੀ ਪੈਣੀਆਂ ਆ। ਤੇ ਮੈਂ ਤਾਂ ਉਹਦੇ ਨਾਲ ਇਸ ਲਈ ਰਹਿੰਦੀ ਹਾਂ ਕਿ ਬੁਢਾਪੇ 'ਚ ਮੇਰੇ ਕੋਲੋਂ ਹੁਣ ਕੋਈ ਕੰਮ ਨਹੀਂ ਹੋਊਗਾ ਤੇ ਤੇਰੀ ਘਰਵਾਲੀ ਤਾਂ ਆਪਣਾ ਨਹੀਂ ਕਰ ਸਕਦੀ ਤਾਂ ਮੇਰਾ ਕਿੱਥੋਂ ਕਰੂਗੀ? ਇੰਨਾ ਕਹਿ ਕੇ ਉਹ ਆਪਣੇ ਕਮਰੇ 'ਚ ਆਰਾਮ ਕਰਨ ਚਲੀ ਗਈ। ਰੂਹੀ ਆਰਾਮ ਨਾਲ ਨਹਾ ਕੇ ਰਸੋਈ 'ਚ ਆਈ ਤਾਂ ਵੇਖਿਆ ਮਨੀਸ਼ ਆਪਣੇ ਲਈ ਬ੍ਰੈਡ ਗਰਮ ਕਰ ਰਿਹਾ ਸੀ। ਰੂਹੀ ਬੋਲੀ, ਅੱਜ ਨਾਸ਼ਤਾ ਨਹੀਂ ਬਣਿਆ? ਮਨੀਸ਼ ਗੁੱਸੇ ਨਾਲ ਬੋਲਿਆ, ਉਲਟੇ ਸਿੱਧੇ ਕੰਮ ਕਰੇਂਗੀ ਤਾਂ ਕੀ ਤੈਨੂੰ ਲੱਗਦਾ ਆ ਕਿ ਤੈਨੂੰ ਕੋਈ ਗਰਮਾ ਗਰਮ ਨਾਸ਼ਤਾ ਥਾਲੀ 'ਚ ਪਰੋਸ ਕੇ ਦਊਗਾ? ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਆ ਕਿ ਤੂੰ ਤੇ ਮਾਂ ਦੋਵੇਂ ਭਾਬੀ ਦੇ ਖਿਲਾਫ ਕੀ ਕੀ ਕਰਦੀਆਂ ਜੇ। ਮੈਂ ਸੋਚਦਾ ਸੀ ਭਾਬੀ ਫਾਲਤੂ 'ਚ ਗੁੱਸਾ ਕਰ ਰਹੀ ਆ। ਫਿਲਹਾਲ ਮੈਂ ਤਾਂ ਚਾਹ ਤੇ ਬ੍ਰੈਡ ਨਾਲ ਕੰਮ ਚਲਾ ਲੂੰਗਾ, ਪਰ ਫਟਾਫਟ ਮੇਰੇ ਲਈ ਨਾਸ਼ਤਾ ਬਣਾ। ਰੂਹੀ ਬੋਲੀ, ਮੈਂ ਤਾਂ ਸੋਚਿਆ ਸੀ ਭਾਬੀ ਭੁੱਲ ਜੂਗੀ, ਪਰ ਇੰਨੀ ਨਿੱਕੀ ਜਿਹੀ ਗੱਲ ਨੂੰ ਇੰਨਾ ਖਿੱਚਣ ਦੀ ਕੀ ਲੋੜ ਆ? ਤੇ ਜੇ ਉਹ ਖਾਣਾ ਬਣਾ ਕੇ ਖਵਾਉਂਦੀ ਆ ਤਾਂ ਕੋਈ ਅਹਿਸਾਨ ਨਹੀਂ ਕਰਦੀ। ਆਖਰ ਤੁਸੀਂ ਵੀ ਪਿਛਲੇ 3 ਸਾਲਾਂ ਤੋਂ ਕਮਾ ਕੇ ਇਸੇ ਹੀ ਘਰ 'ਚ ਦਿੰਦੇ ਰਹੇ ਹੋ, ਮੈਂ ਤਾਂ ਕਦੀ ਹਿਸਾਬ ਨਹੀਂ ਲਿਆ। ਤੇ ਉਹ ਮੇਰੀ ਜਠਾਣੀ ਆ ਤੇ ਜਠਾਣੀ ਬਣ ਕੇ ਰਵੇ, ਮੇਰੀ ਸੱਸ ਬਣਨ ਦੀ ਕੋਸ਼ਿਸ਼ ਨਾ ਕਰੇ। ਭਾਬੀ ਭਾਬੀ ਕਹਿ ਕੇ ਥੋੜ੍ਹੀ ਜਿਹੀ ਇੱਜ਼ਤ ਕੀ ਦੇ ਦਿੱਤੀ, ਉਹ ਤਾਂ ਸਿਰ ਤੇ ਬਹਿ ਗਈ। ਚੱਲ ਹਟ, ਹੁਣ ਮੈਂ ਮੈਗੀ ਬਣਾਉਂਦੀ ਆ। ਮਨੀਸ਼ ਬੋਲਿਆ, ਇੱਕ ਤਾਂ ਗਲਤੀ ਕਰਦੀ ਆ, ਉਤੋਂ ਫਾਲਤੂ ਦੀਆਂ ਗੱਲਾਂ ਕਰਦੀ ਆ। ਮੇਰੇ ਘਰ ਇਹ ਸਾਰਾ ਕੁਝ ਨਹੀਂ ਚੱਲਣਾ। ਉਸ ਦਿਨ ਤਾਂ ਮੈਗੀ ਨਾਲ ਕੰਮ ਚੱਲ ਗਿਆ। ਫਿਰ ਅਗਲੇ ਦਿਨ ਨਿਸ਼ਾ ਆਪਣੇ ਵਕਤ ਤੇ ਜਾਗੀ, ਬੱਚਿਆਂ ਨੂੰ ਨਾਸ਼ਤਾ ਕਰਵਾ ਕੇ ਸਕੂਲ ਭੇਜਿਆ ਤੇ ਘਰ ਵਾਲੇ ਲਈ ਨਾਸ਼ਤਾ ਤਿਆਰ ਕਰਨ ਲੱਗੀ।
ਸਵੇਰ ਦੇ ਵਕਤ ਹਰ ਘਰ ਵਿੱਚ ਭੱਜ ਦੌੜ ਮੱਚੀ ਹੁੰਦੀ ਆ। ਕਦੀ ਭਾਂਡਿਆਂ ਦੇ ਡਿੱਗਣ ਦੀ ਆਵਾਜ਼ ਤੇ ਕਦੀ ਬਾਥਰੂਮ ਵਿੱਚ ਪਤੀ ਦੇਵ ਕਹਿੰਦੇ ਹੋਏ ਕਿ ਮੈਨੂੰ ਤੌਲੀਆ ਫੜਾ ਦੇ, ਮੈਂ ਭੁੱਲ ਗਿਆ ਆ। ਇਹਨਾਂ ਸਾਰਿਆਂ ਆਵਾਜ਼ਾਂ ਦੇ ਵਿੱਚ ਹੀ ਰੂਹੀ ਵੀ ਅੱਖ ਮਲਦੇ ਹੋਏ ਕਮਰੇ ਤੋਂ ਬਾਹਰ ਨਿਕਲੀ ਤੇ ਬੋਲੀ, ਘਰ ਆ ਜਾਂ ਮਛਲੀ ਬਾਜ਼ਾਰ, ਸਮਝ ਨਹੀਂ ਆਉਂਦਾ। ਇੰਨੇ ਰੌਲੇ 'ਚ ਕੋਈ ਕਿਵੇਂ ਸੌਂ ਸਕਦਾ ਆ? ਬਿਮਲਾ ਜੀ ਨੇ ਕਿਹਾ, ਬਹੂ ਇਹ ਕੀ ਕਹਿ ਰਹੀ ਆ, ਸੋਚ ਸਮਝ ਕੇ ਬੋਲਿਆ ਕਰ। ਉਦੋਂ ਹੀ ਉਧਰੋਂ ਮਨੀਸ਼ ਸੈਰ ਕਰਕੇ ਆ ਰਿਹਾ ਸੀ। ਰੂਹੀ ਦੀ ਨਜ਼ਰ ਉਹਦੇ ਤੇ ਪਈ ਤਾਂ ਬੋਲੀ, ਮੈਂ ਤਾਂ ਇੱਕ ਸ਼ਬਦ ਨਹੀਂ ਕਿਹਾ ਤੇ ਤੁਸੀਂ ਮੇਰੇ ਤੇ ਚੜ੍ਹ ਗਈਆਂ ਜੇ, ਇਸ ਲਈ ਨਾ ਕਿ ਮੇਰੇ ਘਰ ਵਾਲੇ ਨੂੰ ਵੀ ਮੇਰੀ ਪਰਵਾਹ ਨਹੀਂ ਆ। ਇੰਨਾ ਕਹਿ ਕੇ ਉਹ ਝੂਠੇ ਜਿਹੇ ਅੱਥਰੂ ਵਹਾਉਣ ਲੱਗੀ। ਨਿਸ਼ਾ ਦਾ ਘਰ ਵਾਲਾ ਬੋਲਿਆ, ਰੂਹੀ ਕੀ ਕਿਹਾ ਤੂੰ? ਇਹ ਘਰ ਨਹੀਂ ਮਛਲੀ ਬਾਜ਼ਾਰ ਆ? ਅੱਜ ਤੋਂ ਪਹਿਲਾਂ ਤਾਂ ਤੈਨੂੰ ਇਸ ਘਰ ਦਾ ਸ਼ੋਰ ਪਰੇਸ਼ਾਨ ਨਹੀਂ ਕਰਦਾ ਸੀ ਤੇ ਅਚਾਨਕ ਇਹੋ ਜਿਹਾ ਕੀ ਹੋ ਗਿਆ ਜਿਹੜਾ ਸਾਡੇ ਲਈ ਤੇਰੀ ਸੋਚ ਹੀ ਬਦਲ ਗਈ? ਤੇ ਹਜੇ ਤੱਕ ਕਿਸੇ ਨੇ ਤੈਨੂੰ ਕੁਝ ਵੀ ਨਹੀਂ ਕਿਹਾ, ਫਿਰ ਇਹ ਰੋਣ ਦਾ ਨਾਟਕ ਕਿਉਂ? ਰੂਹੀ ਬੋਲੀ, ਭਾਜੀ ਉਹ ਤਾਂ ਗਲਤੀ ਨਾਲ ਮੇਰੇ ਮੂੰਹੋਂ ਨਿਕਲ ਗਿਆ। ਹੁਣ ਵੇਖੋ ਨਾ, ਅੱਜ ਤੱਕ ਭਾਬੀ ਤੇ ਮਾਂ ਜੀ ਘਰ ਨੂੰ ਸੰਭਾਲਦੀਆਂ ਆਈਆਂ ਆ, ਹੁਣ ਇੱਕਦਮ ਮੇਰੇ ਤੇ ਜ਼ਿੰਮੇਵਾਰੀ ਪਾਉਣਾ ਚਾਹੁੰਦੀਆਂ ਨੇ। ਤੁਸੀਂ ਹੀ ਦੱਸੋ ਮੈਂ ਕਿਵੇਂ ਸੰਭਾਲੂੰਗੀ? ਗੁੱਸਾ ਤਾਂ ਆਊਗਾ ਹੀ। ਤੇ ਤੁਹਾਨੂੰ ਕੀ ਚੰਗਾ ਲੱਗੂਗਾ ਜੇ ਤੁਹਾਡਾ ਭਰਾ ਭੁੱਖਾ ਪਿਆਸਾ ਆਫਿਸ ਚਲਿਆ ਜਾਊਗਾ? ਕਿਉਂਕਿ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ। ਮਨੀਸ਼ ਨੇ ਹੌਲੀ ਜਿਹੀ ਰੂਹੀ ਦੇ ਕੰਨ 'ਚ ਕਿਹਾ, ਕੱਲ੍ਹ ਜੋ ਤੂੰ ਕਿਹਾ ਸੀ ਜੇ ਮੈਂ ਉਹ ਭਰਾ ਨੂੰ ਤੇ ਮਾਂ ਨੂੰ ਦੱਸ ਦਵਾਂ ਤੇ ਹੁਣੇ ਤੈਨੂੰ ਸਮਾਨ ਪੈਕ ਕਰਕੇ ਤੇਰੇ ਪੇਕੇ ਭੇਜ ਦਿੱਤਾ ਜਾਊਗਾ। ਤੂੰ ਚਾਹੇ ਕਿੰਨੀ ਵੀ ਕੋਸ਼ਿਸ਼ ਕਰ ਲੈ, ਮੈਂ ਆਪਣੇ ਪਰਿਵਾਰ ਤੋਂ ਵੱਖ ਨਹੀਂ ਰਹੂੰਗਾ। ਰੂਹੀ ਆਪਣੇ ਕੰਨ ਫੜਦੀ ਹੋਈ ਬੋਲੀ, ਮੈਨੂੰ ਮਾਫ ਕਰ ਦਿਓ। ਨਿਸ਼ਾ ਦੇ ਘਰ ਵਾਲੇ ਨੇ ਨਿਸ਼ਾ ਨੂੰ ਬੁਲਾਇਆ ਤੇ ਕਿਹਾ, ਨਿਸ਼ਾ ਤੂੰ ਕੁਝ ਦੱਸਿਆ ਹੀ ਨਹੀਂ ਕਿ ਘਰੇ ਕੀ ਪਰੇਸ਼ਾਨੀ ਚੱਲ ਰਹੀ ਆ। ਤੇ ਮਾਂ ਤੁਸੀਂ ਇੰਨੀ ਦੇਰ ਤੋਂ ਮੇਰੇ ਨਾਲ ਬਹਿ ਕੇ ਚਾਹ ਪੀ ਰਹੇ ਹੋ, ਤੁਸੀਂ ਵੀ ਕੁਝ ਨਹੀਂ ਦੱਸਿਆ। ਨਿਸ਼ਾ ਰੂਹੀ ਨੂੰ ਵੇਖਦੇ ਹੋਏ ਬੋਲੀ, ਇਹ ਸਾਡਾ ਔਰਤਾਂ ਦਾ ਮਸਲਾ ਆ, ਬੰਦਿਆਂ ਦਾ ਇਹਦੇ 'ਚ ਕੋਈ ਕੰਮ ਨਹੀਂ। ਨਿਸ਼ਾ ਦੇ ਘਰ ਵਾਲੇ ਨੇ ਕਿਹਾ, ਚੰਗੀ ਗੱਲ ਆ ਕਿ ਘਰ ਦੇ ਮਾਮਲਿਆਂ ਨੂੰ ਔਰਤਾਂ ਜੇ ਸੰਭਾਲ ਲੈਣ ਤਾਂ ਸਾਨੂੰ ਪਰੇਸ਼ਾਨੀ ਨਹੀਂ ਹੋਊਗੀ। ਉਦੋਂ ਹੀ ਮਨੀਸ਼ ਬੋਲਿਆ, ਪਰ ਵੀਰੇ ਤੁਹਾਨੂੰ ਤਾਂ ਪਰੇਸ਼ਾਨੀ ਨਹੀਂ ਹੋਊਗੀ, ਪਰ ਮੈਨੂੰ ਤਾਂ ਹੋਊਗੀ। ਇਹਦੀ ਗਲਤੀ ਦੀ ਸਜ਼ਾ ਮੈਨੂੰ ਮਿਲ ਰਹੀ ਆ ਤੇ ਇਹ ਜਿਹੜਾ ਇਹਦਾ ਰੋਣਾ ਧੋਣਾ ਆ ਸਾਰਾ ਕੋਈ ਡਰਾਮਾ ਆ। ਭਾਬੀ ਇਹ ਤਾਂ ਸਰਾਸਰ ਬੇਇਨਸਾਫੀ ਆ ਨਾ, ਮੈਨੂੰ ਤਾਂ ਕੁਝ ਵੀ ਪਤਾ ਨਹੀਂ। ਜੇ ਇਹਨੇ ਗਲਤੀ ਕੀਤੀ ਹੈ ਤਾਂ ਤੁਸੀਂ ਇਹਨੂੰ ਸੁਧਾਰੋ, ਤੁਸੀਂ ਇਹਦੀ ਵੱਡੀ ਭੈਣ ਵਰਗੇ ਹੋ। ਇਹਦੀ ਜਗ੍ਹਾ ਜੇ ਤੁਹਾਡੀ ਛੋਟੀ ਭੈਣ ਹੁੰਦੀ ਉਦੋਂ ਵੀ ਤੁਸੀਂ ਇਹਨੂੰ ਇਵੇਂ ਹੀ ਵੱਖ ਕਰ ਦਿੰਦੇ।
ਰੂਹੀ ਨੂੰ ਮੌਕਾ ਮਿਲ ਗਿਆ। ਉਹਨੇ ਕਿਹਾ, ਹਾਂ ਭਾਬੀ, ਪੁਰਾਣੀਆਂ ਗੱਲਾਂ ਨੂੰ ਭੁੱਲ ਜਾਓ, ਹੁਣ ਮੈਂ ਕਦੀ ਵੀ ਇਹੋ ਜਿਹੀ ਗੱਲ ਨਹੀਂ ਕਰੂੰਗੀ। ਨਿਸ਼ਾ ਨੇ ਕਿਹਾ, ਰੂਹੀ, ਅਸੀਂ ਆਪਣੇ ਮਾਂ-ਪਿਓ ਦੇ ਘਰ ਆਪਣੇ ਪਾਪਾ ਦੀਆਂ ਪਰੀਆਂ ਹੁੰਦੀਆਂ ਆ, ਪਰ ਸਹੁਰੇ ਘਰ ਸਾਡੇ ਤੇ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ ਜਿਨ੍ਹਾਂ ਤੋਂ ਤੂੰ ਮੂੰਹ ਨਹੀਂ ਮੋੜ ਸਕਦੀ। ਬਿਮਲਾ ਜੀ ਨੇ ਕਿਹਾ, ਮੈਂ ਵੱਡੀ ਬਹੂ ਦੀਆਂ ਗੱਲਾਂ ਨਾਲ ਸਹਿਮਤ ਆ। ਛੋਟੀ ਬਹੂ, ਹੁਣ ਮੈਂ ਤੇਰਾ ਸਾਥ ਨਹੀਂ ਦੇ ਸਕਦੀ। ਬਹੁਤ ਵੱਡੀ ਗਲਤੀ ਹੋ ਗਈ ਸੀ ਜਿਹੜੀ ਮੈਂ ਤੇਰੀਆਂ ਗੱਲਾਂ 'ਚ ਆ ਗਈ। ਉਦੋਂ ਹੀ ਮਨੀਸ਼ ਨੇ ਕਿਹਾ, ਭਾਬੀ ਵੇਖ, ਦੋਵੇਂ ਆਪਣੀ ਆਪਣੀ ਗਲਤੀ ਮੰਨ ਰਹੀਆਂ ਆ। ਹੁਣ ਇਵੇਂ ਕਰ, ਜੋ ਤੁਸੀਂ ਬੋਲੋਗੇ ਦੋਵੇਂ ਉਹੀ ਕਰਨਗੀਆਂ। ਕਮ ਸੇ ਕਮ ਮੈਨੂੰ ਤਾਂ ਸਜ਼ਾ ਨਾ ਦਿਓ। ਕੀ ਤੁਹਾਡਾ ਦਿਓਰ ਭੁੱਖਾ ਹੀ ਆਫਿਸ ਜਾਊਗਾ? ਨਿਸ਼ਾ ਹੱਸ ਕੇ ਬੋਲੀ, ਦਿਓਰ ਜੀ, ਜੇ ਇਵੇਂ ਆ ਤਾਂ ਜਾਓ, ਜਾ ਕੇ ਤਿਆਰ ਹੋ ਜਾਓ। ਅੱਜ ਤੁਹਾਨੂੰ ਵਕਤ 'ਤੇ ਨਾਸ਼ਤਾ ਮਿਲ ਜੂਗਾ ਤੇ ਉਹ ਨਾਸ਼ਤਾ ਮੈਂ ਨਹੀਂ, ਤੁਹਾਡੀ ਘਰਵਾਲੀ ਤੁਹਾਨੂੰ ਦਊਗੀ। ਮਨੀਸ਼ ਤੇ ਬਿਮਲਾ ਜੀ ਚੁੱਪਚਾਪ ਉੱਥੋਂ ਚਲੇ ਗਏ। ਰੂਹੀ ਹੈਰਾਨੀ ਨਾਲ ਵੇਖਣ ਲੱਗੀ। ਨਿਸ਼ਾ ਨੇ ਕਿਹਾ, ਹੁਣ ਤੇਰਾ ਦਿਲ ਕਰੇ ਜਾਂ ਨਾ ਕਰੇ, ਤੈਨੂੰ ਆਪਣੀ ਜਠਾਣੀ ਦੀ ਗੱਲ ਮੰਨਣੀ ਪੈਣੀ ਆ। ਜੇ ਵੱਡੀ ਭੈਣ ਸਮਝ ਕੇ ਗੱਲ ਮੰਨੇਗੀ ਤਾਂ ਆਸਾਨੀ ਨਾਲ ਸਾਰਾ ਕੁਝ ਸਿੱਖ ਜਾਊਂਗੀ। ਤਾਂ ਕੀ ਕਹਿੰਨੀ ਆ? ਰੂਹੀ ਨੇ ਚੁੱਪਚਾਪ ਹਾਂ 'ਚ ਸਿਰ ਹਿਲਾ ਦਿੱਤਾ। ਨਿਸ਼ਾ ਨੇ ਕਿਹਾ, ਜਦੋਂ ਤੱਕ ਮੈਂ ਨਾਸ਼ਤਾ ਤਿਆਰ ਕਰਦੀ ਹਾਂ, ਤੂੰ ਕੱਪੜੇ ਧੋਣ ਲਈ ਮਸ਼ੀਨ 'ਚ ਪਾ ਆ, ਖਾਣਾ ਤਿਆਰ ਕਰ ਦੂੰਗੀ ਮੈਂ। ਦੋਵੇਂ ਭਰਾਵਾਂ ਦਾ ਲੰਚ ਬਾਕਸ ਤੂੰ ਪੈਕ ਕਰਨਾ ਹੋਊਗਾ। ਸਵੇਰੇ ਬਹੁਤ ਕੰਮ ਹੁੰਦਾ ਆ ਤਾਂ ਮੈਂ ਆਪੇ ਕਰ ਲੂੰਗੀ, ਪਰ ਦੁਪਹਿਰ ਦਾ ਖਾਣਾ ਜਿਵੇਂ ਵੀ ਬਣੂਗਾ ਤੂੰ ਹੀ ਬਣਾਏਂਗੀ ਤੇ ਸਾਰਿਆਂ ਨੂੰ ਖਵਾਵੇਂਗੀ ਵੀ। ਰਾਤ ਨੂੰ ਜਾਂ ਤਾਂ ਤੂੰ ਰੋਟੀ ਪਕਾ ਲਈਂ ਜਾਂ ਸਬਜ਼ੀ ਬਣਾ ਲਈਂ। ਚੱਲ ਸ਼ੁਰੂ ਹੋ ਜਾ। ਰੂਹੀ ਸੋਚਣ ਲੱਗੀ, ਮੈਂ ਇਹਨਾਂ ਦੇ ਨਾਲ ਇੰਨਾ ਬੁਰਾ ਕੀਤਾ, ਫਿਰ ਵੀ ਮੈਨੂੰ ਛੋਟੇ-ਛੋਟੇ ਕੰਮ ਦੇ ਦੇ ਕੇ ਦੀਦੀ ਮੈਨੂੰ ਸਿੱਖਣ ਦਾ ਮੌਕਾ ਦੇ ਰਹੀ ਆ। ਇਕੱਲੀ ਪੂਰਾ ਘਰ ਸੰਭਾਲਣ ਤੋਂ ਤਾਂ ਚੰਗਾ ਆ ਇਹਨਾਂ ਦੀ ਥੋੜ੍ਹੀ ਮਦਦ ਲੈ ਲਵਾਂ ਤੇ ਮਦਦ ਕਰ ਦੇਵਾਂ, ਨਹੀਂ ਤਾਂ ਮੇਰਾ ਘਰ ਵਾਲਾ ਤਾਂ ਇਹ ਘਰ ਛੱਡ ਕੇ ਮੇਰੇ ਨਾਲ ਵੱਖ ਰਹਿਣ ਲੱਗ ਜੂਗਾ। ਨਹੀਂ, ਉੱਥੇ ਤਾਂ ਮੈਨੂੰ ਸਾਰਾ ਕੰਮ ਕਰਨਾ ਪਊਗਾ। ਇਹ ਸੋਚ ਕੇ ਰੂਹੀ ਕੰਮ ਕਰਨ ਲੱਗ ਪਈ। ਵਕਤ ਬੀਤਣ ਲੱਗਾ। ਨਿਸ਼ਾ ਹੌਲੀ-ਹੌਲੀ ਰੂਹੀ ਨੂੰ ਸਭ ਕੁਝ ਸਿਖਾਉਣ ਲੱਗੀ। ਹੁਣ ਤਾਂ ਰੂਹੀ ਹਰ ਕੰਮ ਸਿੱਖ ਗਈ। ਰੂਹੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਇੱਕ ਦਿਨ ਉਹ ਕਹਿਣ ਲੱਗੀ, ਭਾਬੀ, ਉਸ ਦਿਨ ਮੈਨੂੰ ਤੁਹਾਡੇ ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਅੱਜ ਲੱਗ ਰਿਹਾ ਆ ਚੰਗਾ ਹੋਇਆ ਤੁਸੀਂ ਵੱਡੀ ਭੈਣ ਬਣ ਕੇ ਸਖਤੀ ਦਿਖਾਈ ਤੇ ਮੈਨੂੰ ਸਹੀ ਰਸਤੇ ਤੇ ਲੈ ਕੇ ਆਏ। ਨਿਸ਼ਾ ਮੁਸਕਰਾ ਕੇ ਬੋਲੀ, ਕਾਸ਼ ਕਿ ਸਾਰੀਆਂ ਦਰਾਣੀਆਂ ਆਪਣੀਆਂ ਜਠਾਣੀਆਂ ਨੂੰ ਵੱਡੀ ਭੈਣ ਸਮਝਣ, ਫਿਰ ਤਾਂ ਹਰ ਸਮੱਸਿਆ ਚੁਟਕੀਆਂ 'ਚ ਖਤਮ ਹੋ ਜੂਗੀ, ਕਿਉਂਕਿ ਜਿੱਥੇ ਜਠਾਣੀ ਨੂੰ ਇੱਜ਼ਤ ਮਿਲਦੀ ਆ ਤਾਂ ਉਹ ਦਰਾਣੀ ਨੂੰ ਛੋਟੀ ਭੈਣ ਦਾ ਪਿਆਰ ਦੇਣ 'ਚ ਕਦੀ ਕਮੀ ਨਹੀਂ ਕਰਦੀ। ਇੰਨਾ ਕਹਿ ਕੇ ਦੋਵੇਂ ਇੱਕ ਦੂਜੇ ਦੇ ਗਲੇ ਮਿਲ ਕੇ ਹੱਸਣ ਲੱਗੀਆਂ।
ਦੂਰ ਬੈਠੀ ਉਹਨਾਂ ਦੀ ਸੱਸ ਦੋਵਾਂ ਦੀ ਨਜ਼ਰ ਉਤਾਰ ਰਹੀ ਸੀ। ਮਨੀਸ਼ ਨੇ ਕਿਹਾ, ਮਾਂ, ਬਹੁਤ ਮੁਸ਼ਕਲ ਨਾਲ ਪੂਰਬ ਪੱਛਮ ਦਾ ਮਿਲਣ ਹੋਇਆ ਆ। ਬਸ ਤੁਸੀਂ ਇਹਨਾਂ ਦਾ ਦਿਮਾਗ ਠੰਡਾ ਰੱਖਿਓ। ਜੇ ਦੋਵਾਂ ਬਹੂਆਂ ਨੂੰ ਇਕੱਠੀਆਂ ਰੱਖਣਾ ਆ ਤਾਂ ਸੱਸ ਦਾ ਵੀ ਉਹਦੇ 'ਚ ਯੋਗਦਾਨ ਹੁੰਦਾ ਆ। ਇਹ ਗੱਲ ਤਾਂ ਤੁਸੀਂ ਮੰਨਦੇ ਹੋ। ਜੇ ਘਰ ਦੀਆਂ ਔਰਤਾਂ ਵਿੱਚ ਮੇਲ ਮਿਲਾਪ ਨਹੀਂ ਹੋਵੇਗਾ ਤਾਂ ਸੋਚੋ ਉੱਥੇ ਬੰਦਿਆਂ ਦੀ ਕੀ ਹਾਲਤ ਹੋ ਜਾਵੇਗੀ। ਚਲੋ, ਅੰਤ ਭਲਾ ਤਾਂ ਸਭ ਭਲਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।